ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਬਲਵਿੰਦਰ ਸਿੰਘ ਬਾਜਵਾ ਨਿਊਯਾਰਕ ਤੋਂ। ਪਹਿਲੀ ਵਾਰੀ ਮੈਂ ਇਹ ਅਪੀਲ ਕਰ ਰਿਹਾ ਹਾਂ ਕਿ ਮੇਰੀ ਇਹ ਜਿਹੜੀ ਵੀਡੀਓ ਹੈ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਮੈਂ ਅੱਜ ਤੱਕ ਪਹਿਲਾਂ ਕਦੇ ਵੀ ਨਹੀਂ ਕਿਹਾ ਕਿ ਸ਼ੇਅਰ ਕਰੋ। ਇਸ ਵੀਡੀਓ ਦੇ ਵਿੱਚ ਮੈਂ ਇੱਕ ਅਪੀਲ ਕਰਨ ਲਈ ਇਹ ਮੈਂ ਸਾਰੀ ਸਾਰੀ ਵੀਡੀਓ ਬਣਾ ਰਿਹਾ ਹਾਂ। ਮੇਰੀ ਅਪੀਲ ਹੈ ਇੱਕ ਚੋਰ ਜੀ ਨੂੰ, ਚੋਰ ਜੀ ਨੂੰ ਜਿਹੜੇ ਕਿ ਟੈਲੀਫੋਨ ਦੀਆਂ ਆ ਲੋਕਾਂ ਦੇ ਫੋਨ ਚੁੱਕ ਕੇ ਚੋਰੀ ਕਰਕੇ ਵੇਚਦੇ ਨੇ ਥੋੜ੍ਹੇ ਬਹੁਤੇ ਪੈਸੇ ਦੇ ਲਈ। ਮੇਰਾ ਵੀ ਇੱਕ ਫੋਨ ਜਿਹੜਾ ਚੋਰੀ ਹੋ ਗਿਆ, ਜਿਸ ਦੇ ਵਿੱਚ ਕਿ ਮੇਰੀਆਂ ਬਹੁਤ ਜ਼ਰੂਰੀ ਯਾਦਾਂ ਨੇ। ਸੋ ਬੜੇ ਸਤਿਕਾਰਯੋਗ ਚੋਰ ਜੀ, ਮੈਂ ਤੁਹਾਨੂੰ ਸਤਿਕਾਰ ਹੀ ਕਹਾਂਗਾ ਜੇ, ਕਿਉਂਕਿ ਮੈਨੂੰ ਮੇਰੇ ਫੋਨ ਦੀ ਬੜੀ ਸਖਤ ਲੋੜ ਹੈ। ਮੇਰਾ ਫੋਨ ਜਿਹੜਾ ਚੋਰੀ ਹੋਇਆ ਸੀ ਪਿੰਡ ਜੈਂਤੀਪੁਰ, ਅੰਮ੍ਰਿਤਸਰ ਤੋਂ ਬਟਾਲੇ ਵਾਲੀ ਸੜਕ ਦੇ ਉੱਤੇ, ਬਟਾਲੇ ਦੇ ਲਾਗੇ ਜੈਂਤੀਪੁਰ ਜਿਹੜਾ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦਾ, ਉੱਥੇ ਇੱਕ ਸਾਡਾ ਦੋਸਤ ਸੀ ਚੇਅਰਮੈਨ ਪੱਪੂ ਚੇਅਰਮੈਨ ਜੈਂਤੀਪੁਰ ਦੇ, ਉਹਨਾਂ ਦੇ ਭੋਗ ਤੇ ਗਏ ਸੀ। ਸੋ ਭੋਗ ਦੇ ਉੱਤੇ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਗਏ ਸੀ। ਉੱਥੇ ਚੋਰ ਵੀ ਜਿਹੜਾ ਉਸੇ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਲਈ ਆਇਆ ਸੀ। ਪਤਾ ਨਹੀਂ ਉਹ ਵੇਟਰ ਦੇ ਰੂਪ ਸੀ ਜਾਂ ਸਾਧ ਸੰਗਤ ਦੇ ਰੂਪ ਵਿੱਚ ਸੀ ਜਾਂ ਕਿਹੜੇ ਰੂਪ ਵਿੱਚ ਤੇ ਆਇਆ ਸੀ। ਮੈਂ ਦੋ ਕੁ ਮਿੰਟ ਦੇ ਲਈ ਆਪਣਾ ਫੋਨ ਉੱਥੇ ਰੱਖ ਕੇ ਗਿਆ ਵਾਂ। ਦੋ ਮਿੰਟ ਵਿੱਚ ਹੀ ਮੈਂ ਜਿੱਥੇ ਫੋਨ ਰੱਖਿਆ ਸੀ, ਮੈਂ ਉੱਥੇ ਦੇਖਣ ਆਇਆ। ਉੱਥੋਂ ਅਨਾਉਂਸਮੈਂਟਾਂ ਵੀ ਕੀਤੀਆਂ ਗਈਆਂ ਆ ਭਈ ਫੋਨ ਜਿਹੜਾ ਸਾਨੂੰ ਦਿੱਤਾ ਜਾਵੇ, ਪਰ ਫੋਨ ਨਹੀਂ ਦਿੱਤਾ। ਇਸ ਫੋਨ ਦੇ ਵਿੱਚ ਬੜੀਆਂ ਜ਼ਰੂਰੀ ਮੇਰੀਆਂ ਕੁਛ ਡਾਕੂਮੈਂਟਸ ਨੇ। ਸਭ ਤੋਂ ਜ਼ਰੂਰੀ ਮੇਰੇ ਫਾਦਰ ਸਾਹਿਬ ਜੀ, ਉਹਨਾਂ ਦੀ ਤਿੰਨ ਦਿਨ ਪਹਿਲਾਂ ਜਿਹੜੇ ਐਕਸਪਾਇਰ ਹੋ ਗਈ, ਉਹਨਾਂ ਦੀ ਡੈਥ ਹੋ ਗਈ ਹੈ। ਉਹਨਾਂ ਦੇ ਨਾਲ ਅਸੀਂ ਪਰਿਵਾਰਕ ਬੜੀਆਂ ਹੀ ਵੀਡੀਓ ਜਿਹੜੀਆਂ ਯਾਦਗਾਰੀ ਵੀਡੀਓ ਬਣਾਈਆਂ ਆਪਣੇ ਪਰਿਵਾਰ ਦੀਆਂ, ਮੇਰੇ ਫਾਦਰ ਸਾਹਿਬ ਦੀਆਂ, ਉਸ ਦੇ ਵਿੱਚ ਬੜੀਆਂ ਯਾਦਾਂ ਨੇ ਜੋ ਕਿ ਇਸ ਦੁਨੀਆ ਦੇ ਵਿੱਚੋਂ ਉਹ ਚਲੇ ਗਏ ਨੇ। ਸੋ ਮੇਰੇ ਲਈ ਉਸ ਦੀ ਕੋਈ ਕੀਮਤ ਨਹੀਂ ਹੈ। ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹਿਣਾ, ਜੇ ਮੇਰਾ ਫੋਨ ਤੁਸੀਂ ਜਿਹੜਾ ਕਿ ਐਸ ਅਲਟਰਾ ਤੇਈ ਫੋਨ ਹੈ, ਜੇ ਵਾਈਟ ਕਰੀਮ ਕਲਰ ਦਾ ਫੋਨ ਹੈ, ਜੇ ਤੁਸੀਂ ਉਹ ਵਾਪਸ ਕਰ ਦਿਓਗੇ, ਜਿੰਨੇ ਪੈਸੇ ਦਾ ਤੁਸੀਂ ਵੇਚਣਾ ਉਹਦੇ ਨਾਲ ਤਿੰਨ ਗੁਣਾ ਜ਼ਿਆਦਾ ਮੈਂ ਪੈਸੇ ਤੁਹਾਨੂੰ ਦੇ ਦਿਆਂਗਾ। ਇਹ ਬਿਲਕੁਲ ਗਰੰਟੀ ਹੈ ਕਿ ਤੁਹਾਨੂੰ ਕੋਈ ਕੁਛ ਨਹੀਂ ਕਿਹਾ ਜਾਵੇਗਾ। ਤੁਸੀਂ ਇਹ ਫੋਨ ਮੇਰਾ ਜ਼ਰੂਰ ਵਾਪਸ ਕਰ ਦਿਓ। ਇਹ ਫੋਨ ਜਿਹੜਾ ਹੈ ਐਸ ਤੇਈ ਅਲਟਰਾ ਸੈਮਸੰਗ ਦਾ ਫੋਨ ਹੈ। ਤੁਸੀਂ ਫੋਨ ਵਾਪਸ ਕਿੱਥੇ ਕਰਨਾ ਤਾਂ ਮੈਂ ਉਹ ਵੀ ਦੱਸ ਦਿੰਦਾ। ਜਿਸ ਪਿੰਡ ਦੇ ਵਿੱਚੋਂ ਤੁਸੀਂ ਜੈਂਤੀਪੁਰੋਂ ਜਿਹੜਾ ਇਹ ਫੋਨ ਚੁੱਕਿਆ ਸੀ, ਜਿਨ੍ਹਾਂ ਦੇ ਭੋਗ ਤੇ ਮੈਂ ਗਿਆ ਸੀ, ਉਹਨਾਂ ਦਾ ਬੇਟਾ ਉੱਥੇ ਦੀਪੂ ਹੈ। ਦੀਪੂ ਨੂੰ ਤੁਸੀਂ ਫੋਨ ਦੇ ਸਕਦੇ ਹੋ। ਦੀਪੂ ਦਾ ਜਿਹੜਾ ਨੰਬਰ ਹੈ ਪੱਪੂ ਜੈਂਤੀਪੁਰੀਆ ਚੇਅਰਮੈਨ ਸਾਹਿਬ ਦਾ, ਨੜਿਨਵੇਂ ਇੱਕ ਸੌ ਛਿਆਲੀ ਟ੍ਰਿਪਲ ਜ਼ੀਰੋ ਗਿਆਰਾਂ, ਨੜਿਨਵੇਂ ਇੱਕ ਸੌ ਛਿਆਲੀ ਟ੍ਰਿਪਲ ਜ਼ੀਰੋ ਗਿਆਰਾਂ ਤੇ ਤੁਸੀਂ ਦੀਪੂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਫੋਨ ਦੇ ਦਿਓ। ਜਾਂ ਤੁਸੀਂ ਐਸ ਪੀ ਡੀ ਜਿਹੜੇ ਅੰਮ੍ਰਿਤਸਰ ਮੇਰੇ ਦੋਸਤ ਲੱਗੇ ਨੇ, ਉਹਨਾਂ ਦਾ ਨਾਂ ਹੈਗਾ ਹਰਿੰਦਰ ਗਿੱਲ, ਜਿਨ੍ਹਾਂ ਦੇ ਕੋਲੋਂ ਕੰਪਲੇਂਟ ਵੀ ਆਈ ਹੈ, ਕਿਉਂਕਿ ਉੱਦਾਂ ਵੀ ਉਹਨਾਂ ਫੜ ਲੈਣਾ, ਪਰ ਤੁਸੀਂ ਉਹਨਾਂ ਨੂੰ ਜੇ ਫੋਨ ਦੇ ਦਿਓਗੇ ਤਾਂ ਤੁਹਾਨੂੰ ਕੁਛ ਨਹੀਂ ਕਿਹਾ ਜਾਵੇਗਾ। ਤੁਸੀਂ ਜਿੰਨੇ ਪੈਸੇ ਮੰਗੋਗੇ ਮੈਂ ਗਰੰਟਡ ਹਾਂ ਮੈਂ ਓਨੇ ਪੈਸੇ ਤੁਹਾਨੂੰ ਉਸ ਫੋਨ ਦੇ ਦਿਆਂਗਾ। ਐਸ ਪੀ ਡੀ ਜਿਹੜੇ ਅੰਮ੍ਰਿਤਸਰ ਹਰਿੰਦਰ ਗਿੱਲ, ਉਹਨਾਂ ਦਾ ਨੰਬਰ ਹੈਗਾ ਅਠਾਨਵੇਂ ਅੱਠ ਸੌ ਬਿਆਸੀ ਤੀਹ ਤਿੰਨ ਸੌ ਅਠਾਸੀ, ਅਠਾਨਵੇਂ ਅੱਠ ਸੌ ਬਿਆਸੀ ਤੀਹ ਤਿੰਨ ਸੌ ਅਠਾਸੀ 'ਤੇ ਤੁਸੀਂ ਕਾਲ ਕਰ ਸਕਦੇ ਹੋ। ਜਾਂ ਜਿਹੜਾ ਮੇਰਾ ਅਮਰੀਕਾ ਦਾ ਨੰਬਰ ਹੈ ਪੰਜ ਸੌ ਸੋਲਾਂ ਅੱਠ ਸੌ ਬਵੰਜਾ ਬਾਈ ਬਾਈ। ਇੰਡੀਆ ਤੋਂ ਜੇ ਕਾਲ ਕਰਨੀ ਹੋਵੇ ਜ਼ੀਰੋ ਜ਼ੀਰੋ ਇੱਕ ਪੰਜ ਇੱਕ ਛੇ ਅੱਠ ਪੰਜ ਦੋ ਡਬਲ ਟੂ ਡਬਲ ਟੂ ਤੇ ਤੁਸੀਂ ਆ ਚੋਰ ਜੀ ਫੋਨ ਕਰਕੇ ਗੱਲ ਕਰ ਸਕਦੇ ਹੋ ਅਤੇ ਤੁਸੀਂ ਜਿੰਨੇ ਪੈਸੇ ਮੰਗੋਗੇ, ਜਿੰਨੀ ਰਕਮ ਤੁਸੀਂ ਮੰਗੋਗੇ, ਜਿੰਨੇ ਦਾ ਉਹ ਫੋਨ ਹੁੰਦਾ, ਓਨੇ ਤੁਹਾਨੂੰ ਅਸੀਂ ਪੈਸੇ ਵੀ ਦੇਵਾਂਗੇ। ਤੁਹਾਡੇ ਤੇ ਕੋਈ ਕੇਸ ਨਹੀਂ ਹੋਵੇਗਾ, ਕਿਸੇ ਨੂੰ ਦੱਸਿਆ ਨਹੀਂ ਜਾਵੇਗਾ ਕਿ ਇਹ ਚੋਰ ਕੌਣ ਸੀ। ਚੁੱਪ ਕਰਕੇ ਤੁਸੀਂ ਜਾਂ ਪਿੰਡ ਜੈਂਤੀਪੁਰ ਦੇ ਵਿੱਚ ਆਪੇ ਹੀ ਉੱਥੇ ਉਹਨਾਂ ਨੂੰ ਫੋਨ ਦੇ ਆਓ, ਕਿਉਂਕਿ ਤੁਹਾਡੇ ਕਿਸੇ ਦਾ ਕੰਮ ਦਾ ਫੋਨ ਨਹੀਂ। ਐਵੇਂ ਤੀਹ ਚਾਲੀ ਪੰਜਾਹ ਸੱਠ ਸੱਤਰ ਹਜ਼ਾਰ ਪਿੱਛੇ ਸਾਡਾ ਜਿਹੜਾ ਜ਼ਰੂਰੀ ਇੰਨੀਆਂ ਇਮੋਸ਼ਨਲ ਜਿਹੜੀਆਂ ਸਾਡੀਆਂ ਵੀਡੀਓ ਨੂੰ, ਸਾਡਾ ਹੋਰ ਉਹ 'ਚ ਬੜਾ ਕੁਛ ਹੈ, ਡਾਕੂਮੈਂਟਸ ਹੈ, ਸਾਨੂੰ ਮਿਲ ਜਾਣਗੇ ਤੇ ਤੁਹਾਡੇ ਅਸੀਂ ਸ਼੍ਰੀਮਾਨ ਚੋਰ ਸਾਹਿਬ ਜੀ, ਅਸੀਂ ਬੜੇ ਤੁਹਾਡੇ ਧੰਨਵਾਦੀ ਹੋਵਾਂਗੇ। ਉਮੀਦ ਹੈ ਕਿ ਤੁਸੀਂ ਇਸ ਵੀਡੀਓ ਨੂੰ ਸੁਣ ਕੇ ਜ਼ਰੂਰ ਥੋੜ੍ਹਾ ਬਹੁਤਾ ਰੱਬ ਨੂੰ ਯਾਦ ਕਰੋਗੇ। ਕੱਲ੍ਹ ਨੂੰ ਤੁਹਾਡਾ ਭੋਗ ਵੀ ਪੈਣਾ, ਕੱਲ੍ਹ ਨੂੰ ਸਾਰਿਆਂ ਦਾ ਭੋਗ ਪੈਣਾ। ਇੱਦਾਂ ਦੀਆਂ ਚੀਜ਼ਾਂ ਚੋਰੀ ਨਾ ਕਰਿਆ ਕਰੋ। ਹੋਰ ਕੋਈ ਆਪਣਾ ਜੇ ਮਿਹਨਤ ਨਹੀਂ ਕਰ ਸਕਦੇ ਤਾਂ ਹੋਰ ਕੋਈ ਬਹਾਨਾ ਲੱਭ ਕੇ ਹੋਰ ਜਿਹੜੀਆਂ ਕੋਈ ਕੰਮ ਕਰ ਕਰਕੇ ਤੁਸੀਂ ਕਰਦੇ ਰਹੋ। ਤੁਹਾਡੇ ਬਹੁਤ ਧੰਨਵਾਦੀ ਹੋਵਾਂਗੇ। ਤੁਹਾਨੂੰ ਮੈਂ ਤਿੰਨ ਨੰਬਰ ਦਿੱਤੇ, ਤਿੰਨਾਂ ਨੰਬਰਾਂ ਦੇ ਵਿੱਚੋਂ ਕਿਸੇ ਤੇ ਵੀ ਤੁਸੀਂ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ। ਸੋ ਬੜੀ ਹੀ ਬੇਸਬਰੀ ਦੇ ਨਾਲ ਚੋਰ ਜੀ ਤੁਹਾਡੀ ਉਡੀਕ ਦੇ ਵਿੱਚ ਅਸੀਂ ਇੰਤਜ਼ਾਰ ਕਰਾਂਗੇ ਕਿ ਤੁਸੀਂ ਸਾਡਾ ਜਿਹੜਾ ਇਹ ਫੋਨ ਹੈ, ਜਿਹੜਾ ਕਿ ਬਟਾਲੇ ਦੇ ਜੈਂਤੀਪੁਰ ਤੋਂ ਚੋਰੀ ਹੋਇਆ ਸੀ, ਸਾਨੂੰ ਵਾਪਸ ਕਰੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਹੋਵਾਂਗਾ। ਸੋ ਪਹਿਲੀ ਵਾਰੀ ਜਿਹੜੇ ਵੀ ਇਹ ਵੀਡੀਓ ਸੁਣ ਰਹੇ ਹਨ, ਤੁਹਾਨੂੰ ਮੈਂ ਕਹਿ ਰਿਹਾ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਸ ਨੇ Phone Chori ਕੀਤਾ ਹੈ ਉਹਨਾਂ ਕੋਲ ਜ਼ਰੂਰ ਪਹੁੰਚਾ ਦਿਓ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।